ਕੁਝ ਲੋਕ ਇਸ ਤਰ੍ਹਾਂ ਦੇ ਨੇ ਸੰਸਾਰ ਦੇ ਅੰਦਰ ਜਿਹੜੇ ਖਾਣ ਲਈ ਜਿਉਂਦੇ ਨੇ, ਜਿੱਥੋਂ ਉਹਨਾਂ ਨੂੰ ਜੋ ਕੁਝ ਮਿਲਦਾ ਹੈ ਉਹ ਖਾਂਦੇ ਨੇ, ਬਸ ਉਹਨਾਂ ਦਾ ਕੰਮ ਹੈ ਖਾਣਾ ਹੀ ਖਾਣਾ। ਉਹਨਾਂ ਨੇ ਇਹ ਨਹੀਂ ਵੇਖਣਾ ਕਿ ਖਾਣ ਯੋਗ ਹੈ ਜਾਂ ਨਾ ਖਾਣ ਯੋਗ ਹੈ, ਉਹ ਖਾਂਦੇ ਹੀ ਖਾਂਦੇ ਨੇ। ਭੱਖ ਅਭੱਖ ਸਭ ਖਾਏ, ਮਹਾਰਾਜ ਕਹਿੰਦੇ ਖਾਣ ਯੋਗ ਤੇ ਨਾ ਖਾਣ ਯੋਗ ਦੀ ਉਹ ਵਿਚਾਰ ਨਹੀਂ ਕਰਦੇ। ਤੇ ਕੁਝ ਕੁ ਇਸ ਤਰ੍ਹਾਂ ਦੀਆਂ ਰੂਹਾਂ ਹੁੰਦੀਆਂ ਨੇ ਜਿਹੜੀਆਂ ਰੂਹਾਂ ਜਿਉਣ ਲਈ ਖਾਂਦੀਆਂ ਨੇ ਕਿ ਭਾਈ ਜੇ ਨਾ ਖਾਧਾ ਤਾਂ ਮੌਤ ਹੋ ਜਾਣੀ ਹੈ, ਕਿਉਂਕਿ ਇਸ ਸਰੀਰ ਦੀ ਲੋੜ ਅੰਨ ਤੇ ਪਾਣੀ ਹੈ। ਮਹਾਰਾਜ ਕਹਿੰਦੇ ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ। ਇਹ ਜਿਹੜੀ ਦੇਹ ਹੈ ਨਾ ਸਾਢੇ ਤਿੰਨ ਮਣ ਦੀ, ਪਾਣੀ ਤੇ ਅੰਨ ਦੇ ਸਿਰ ਤੇ ਚੱਲਦੀ ਹੈ। ਉਹ ਵਿਚਾਰੇ ਜਿਉਂਦਾ ਰਹਿਣ ਦੇ ਲਈ ਥੋੜਾ ਬਹੁਤਾ ਖਾਂਦੇ ਨੇ। ਉਹਨਾਂ ਨੂੰ ਪਤਾ ਹੈ ਕਿ ਜੇ ਨਾ ਖਾਧਾ ਫਿਰ ਸਰੀਰ ਨਹੀਂ ਚੱਲੇਗਾ। ਇਸ ਕਰਕੇ ਉਹ ਜਿਹੜੇ ਥੋੜਾ ਖਾਂਦੇ ਨੇ, ਉਹ ਥੋੜਾ ਖਾਣ ਵਾਲੇ ਰੱਬ ਦੀ ਬੰਦਗੀ ਵੀ ਕਰਦੇ ਨੇ, ਥੋੜਾ ਖਾ ਕੇ ਰੱਬ ਨੂੰ ਸਿਮਰਦੇ ਨੇ। ਤੇ ਜਿਹੜੇ ਬਹੁਤਾ ਖਾਂਦੇ ਨੇ, ਖਾਈ ਜਾਂਦੇ ਨੇ ਵਿਚਾਰੇ, ਜਿਨ੍ਹਾਂ ਦਾ ਸੁਭਾਅ ਹੈ ਖਾਣਾ ਹੀ ਖਾਣਾ, ਜਿਹਨੂੰ ਮਹਾਰਾਜ ਕਹਿੰਦੇ ਖਾਇਆ ਪੇਟ ਵਧਾਇਆ, ਬਸ ਖਾ ਖਾ ਕੇ ਜਿਨ੍ਹਾਂ ਨੇ ਪੇਟ ਹੀ ਵਧਾ ਲਿਆ, ਉਹ ਫਿਰ ਰੱਬ ਦੀ ਬੰਦਗੀ ਨਹੀਂ ਕਰਦੇ। ਖਾਣ ਨਾਲ ਤਾਂ ਆਲਸ ਪੈਦਾ ਹੁੰਦੀ ਹੈ, ਤੇ ਨਾਲੇ ਇਹ ਵੀ ਉਹਨਾਂ ਦਾ ਸੁਭਾਅ ਹੁੰਦਾ ਹੈ ਕਿ ਕੀ ਖਾਣਾ ਕੀ ਨਹੀਂ ਖਾਣਾ, ਇਹਦਾ ਵਿਚਾਰ ਇਹ ਨਹੀਂ ਕਰਦੇ। ਉਹ ਉਹਨਾਂ ਨੂੰ ਜੋ ਮਿਲਦਾ ਉਹ ਖਾ ਲੈਂਦੇ ਨੇ। ਤੇ ਕੁਝ ਲੋਕ ਇਸ ਤਰ੍ਹਾਂ ਦੇ ਜਿਹੜੇ ਜਿਉਣ ਲਈ ਖਾਂਦੇ ਨੇ, ਉਹ ਥੋੜਾ ਖਾਣਗੇ ਤੇ ਰੱਬ ਦੀ ਬੰਦਗੀ ਵੀ ਕਰਨਗੇ। ਕੁਝ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਖਾਣ ਲਈ ਜਿਉਂਦੇ ਹੁੰਦੇ ਨੇ, ਉਹ ਨਹੀਂ ਫਿਰ ਵੇਖਦੇ ਤੇ ਉਹ ਖੁਆਰ ਵੀ ਹੁੰਦੇ ਨੇ। ਤੇ ਮਹਾਰਾਜ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਵਿੱਚ ਚਲੇ ਵਿਕਾਰ। ਉਹਨਾਂ ਦਾ ਵਿਚਾਰਿਆਂ ਦਾ ਤਨ ਵੀ ਪੀੜਤ ਹੁੰਦਾ ਤੇ ਮਨ ਦੇ ਵਿੱਚ ਵਿਕਾਰ ਵੀ ਚੱਲਦੇ ਨੇ। ਸਿਆਣੇ ਕਹਿੰਦੇ ਜੈਸਾ ਅੰਨ ਤੈਸਾ ਮਨ, ਕਿ ਜਿਸ ਤਰ੍ਹਾਂ ਦਾ ਉਹ ਖਾਂਦੇ ਨੇ ਫਿਰ ਉਸ ਤਰ੍ਹਾਂ ਦਾ ਉਹਨਾਂ ਦਾ ਮਨ ਵੀ ਬਣ ਜਾਂਦਾ ਹੈ।